ਸਿੱਖ ਧਰਮ ਦਾ ਇਹ ਵੀ ਇੱਕ ਬੜਾ ਵੱਡਾ ਪਹਿਲੂ ਹੈ ਕਿ ਸਿੱਖ ਯਤਨ ਕਰੇ, ਇਹ ਗੁਰੂ ਦੀ ਬਖਸ਼ੀ ਹੋਈ ਦਾਤ ਦਾ ਹੀ ਓਟ ਆਸਰਾ। ਜੇ ਕੁਝ ਸਮਾਗਮ ਹੋਵੇ ਤੇ ਵੰਡੇ ਵੀ ਦੇਗ, ਲਵੇ ਵੀ ਦੇਗ। ਬਾਬਾ ਜੀ ਗੁਰੂ ਗੋਬਿੰਦ ਸਿੰਘ ਜੀ ਦੀਆਂ ਇਹ ਵੀ ਪੰਕਤੀਆਂ ਨੇ, ਜਹਾਂ ਤਹਾਂ ਕਾ ਪ੍ਰਸਾਦ ਜੋ ਖਾਵੇ, ਗੋਬਿੰਦ ਸਿੰਘ ਵੈ ਸਿੱਖ ਨਾ ਪਾਵੇ। ਇਹ ਫਲਾਣੇ ਪੀਰ ਦਾ ਪ੍ਰਸ਼ਾਦ ਏ, ਇਹ ਫਲਾਣੇ ਅਸਥਾਨ ਦਾ ਪ੍ਰਸ਼ਾਦ ਏ। ਕਹਿੰਦੇ ਸਿੱਖ ਜਿਹੜਾ ਹੈ ਦੇਗ ਵੰਡੇ ਦੇਗ ਛਕੇ। ਭਾਈ ਪ੍ਰਹਿਲਾਦ ਸਿੰਘ ਜੀ ਨੇ ਇੱਥੋਂ ਤੱਕ ਆਖਿਆ ਹੈ, ਕਰੇ ਪ੍ਰਸਾਦ ਸਿੱਖ ਮੁਖ ਪਾਵੇ। ਪਿਆਰ ਨਾਲ ਆਖੋ ਸਤਨਾਮ। ਕਰੇ ਪ੍ਰਸਾਦ ਸਿੱਖ ਮੁਖ ਪਾਵੇ, ਤਿਸ ਸਿੱਖ ਕੇ ਗੁਰ ਵਾਰਨੇ ਜਾਵੇ। ਧਿਆਨ ਦੇਣਾ, ਜੇ ਅਸੀਂ ਅੰਦਰੋਂ ਝੂਠੇ ਆਂ ਤੇ ਕਪਟੀ ਆਂ ਤੇ ਫਿਰ ਤੇ ਸ਼ਾਇਦ ਗੁਰੂ ਸੁਣੇ, ਅੰਦਰੋਂ ਸੱਚੇ ਹੋਈਏ ਤੇ ਭੀੜ ਬਣ ਜੇ ਤੇ ਕਹਿੰਦੇ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਕੁਝ ਬਾਣੀ ਪੜ੍ਹ ਕੇ ਸਿੱਖਾਂ ਨੂੰ ਛਕਾ, ਗੁਰੂ ਤੇਰੇ ਕਸ਼ਟ ਕੱਟੇਗਾ, ਇੱਥੋਂ ਤੱਕ ਕਿ ਤੇਰੇ ਤੋਂ ਵਾਰਨੇ ਜਾਏਗਾ। ਤੂੰ ਹੋਵੇਂ ਸੱਚਾ। ਸੱਚੇ ਬੰਦੇ ਤੇ ਭੀੜ ਆ ਗਈ ਏ, ਕਰੇ ਪ੍ਰਸਾਦ ਸਿੱਖ ਮੁਖ ਪਾਵੇ, ਤਿਸ ਸਿੱਖ ਕੇ ਗੁਰ ਵਾਰਨੇ ਜਾਵੇ। ਸਾਰੇ ਪਹੁੰਚ ਬਹੁਤ ਜ਼ਰੂਰੀ ਹੈ। ਜਹਾਂ ਕਹਾਂ ਕਾ ਪ੍ਰਸਾਦ ਜੋ ਖਾਵੇ, ਗੋਬਿੰਦ ਸਿੰਘ ਵੈ ਸਿੱਖ ਨਾ ਪਾਵੇ। ਇੱਥੋਂ ਤੱਕ ਮਹਾਰਾਜ ਜੀ ਨੇ ਬਾਣੀ ਚ ਆਖਿਆ, ਖਾਏ ਨਾ ਅਸਨ ਸੀਤਲਾ ਜੱਜੇ।
ਇਹ ਫਲਾਣੀ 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 ਜਗ੍ਹਾ ਦਾ, ਕਹਿੰਦੇ ਖਾਏ ਨਾ ਅਸਨ ਸੀਤਲਾ ਜੱਜੇ। ਕੀ ਉਪਦੇਸ਼ ਸੀ? ਸਿੱਖ ਆਪਣੀ ਫਰਿਆਦ ਕੜਾਹ ਪ੍ਰਸ਼ਾਦ ਦੀ ਦੇਗ ਮਰਿਆਦਾ ਨਾਲ ਬਣਾ ਕੇ, ਮਰਿਆਦਾ ਨਾਲ। ਜੇ ਪ੍ਰਸ਼ਾਦ ਬਣਾਉਂਦੇ ਆ ਤੁਸੀਂ ਜਪਜੀ ਸਾਹਿਬ ਦਾ ਪਾਠ ਨਹੀਂ ਕਰਦੇ, ਫਿਰ ਕੜਾਹੀ ਹੈ। ਜਦੋਂ ਜਪਜੀ ਸਾਹਿਬ ਪੜ੍ਹਦੇ ਹੋ, ਗੁਰੂ ਅੱਗੇ ਲਿਆਂਦੇ ਹੋ, ਬਾਣੀ ਪੜ੍ਹਦੇ ਹੋ, ਫਿਰ ਪ੍ਰਸ਼ਾਦ ਬਣਦਾ। ਮੇਰਾ ਸਿੱਖ ਦੁੱਖ ਸੁੱਖ ਵਿੱਚ ਦੇਗ ਚਲਾਵੇ।
ਗੁਰੂ ਨਾਨਕ ਧੰਨ ਧੰਨ ਗੁਰੂ, ਸਾਰੀ ਸੰਗਤ ਧੰਨ।